ਤੁਹਾਡੀ ਸੇਵਾ ਕਟਘਰੇ 'ਚ ਖੜੀ ਕਰ ਰਹੇ ਆ ਵਿਰੋਧੀ, ਵੀ ਇਹ ਕਹਿੰਦੇ ਆ ਵੀ ਸਾਡਾ ਹੀ ਚਰਚਾ ਹੋਵੇ, ਸਾਡਾ ਹੀ ਨਾਮ ਹੋਵੇ।
ਮੁੱਦਾ ਕੀ ਹੈ? ਉਹਨਾਂ ਨੂੰ ਆਦਤ ਨਹੀਂ ਹੈਗੀ ਲੋਕਾਂ ਦੀ ਸੇਵਾ ਕਰਨੀ, ਉਹਨਾਂ ਨੂੰ ਰਾਜ ਕਰਨ ਦੀ ਆਦਤ ਹੈ। ਉਹ ਸੋਚਦੇ ਨੇ ਲੋਕ ਸਾਡੇ ਕੋਲ ਆਉਣ, ਸਾਡੇ ਦਫ਼ਤਰ 'ਚ ਰਸ਼ ਪੈਣ, ਲੋਕਾਂ ਨੇ ਜਲਦਬਾਜ਼ੀ ਕਰਨੀ ਹੈ ਤੇ ਉਹਨਾਂ ਦੇ ਉਹੀ ਕੁਝ ਬੰਦੇ ਹੋਣੇ ਆ, ਤੁਹਾਡਾ ਕਾਰਡ ਜਲਦੀ ਬਣਾ ਦਿੰਦੇ ਆ ਬਾਈਪਾਸ ਕਰਕੇ, ਸਾਨੂੰ ਆਹ ਦਿਓ, ਸਾਨੂੰ ਉਹ ਦਿਓ। ਜਿਹੜਾ ਤੁਸੀਂ ਸੋਚ ਹੀ ਬੈਠੇ ਹੋ ਵੀ ਆਪਣੇ ਦਫ਼ਤਰ 'ਚ ਇਕੱਠ ਕਰਾ ਕੇ ਲੋਕਾਂ ਦੇ ਨਾਲ ਅਸੀਂ ਕਰਪਸ਼ਨ ਕਰਾਂਗੇ, ਉਹ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ। ਜਿੱਦਾਂ ਆਪਾਂ ਲੋਕਾਂ ਦੇ ਘਰੋਂ ਘਰੀ ਗਏ ਸੀ, ਲੋਕਾਂ ਦੇ ਕੰਮ ਵੀ ਘਰੋਂ ਘਰੀ ਜਾ ਕੇ ਕਰਨੇ ਆ। ਜੇ ਜਿਹੜੀਆਂ ਵੀ ਸਰਕਾਰ ਦੀਆਂ ਸੁਵਿਧਾਵਾਂ ਨੇ, ਜਿੱਥੇ ਵੀ ਸਾਡੀ ਲੋੜ ਹੋਈ, ਲੋਕਾਂ ਦੇ ਕੋਲ ਖੜੇ, ਉਹਨਾਂ ਦੇ ਘਰੇ ਜਾ ਕੇ ਕੰਮ ਕਰਾਂਗੇ।
ਲੋਕਾਂ ਦੇ ਵਿੱਚ ਇਹ ਗੱਲ ਕਿਉਂ ਫੈਲਾਈ ਜਾ ਰਹੀ ਹੈ ਕਿ ਤੁਹਾਡੇ ਤੋਂ ਬਿਨਾਂ ਕਾਰਡ ਹੀ ਨਹੀਂ ਬਣਨੇ?
ਸਰ, ਇਹ ਉਹ ਪਰਚੀਆਂ ਨੇ ਜਿਹੜੇ ਸਾਡੇ ਨੋਨ ਵਾਲੇ ਪਰਸਨ ਸਾਨੂੰ ਫੋਨ ਕਰਦੇ ਨੇ, ਭਾਜੀ ਮੇਰੇ ਕੋਲ ਟਾਈਮ ਹੈ ਨਹੀਂ। ਮੈਂ ਅਸੀਂ ਉਹਨਾਂ ਨੂੰ ਕਹਿੰਦਾ ਤੁਸੀਂ ਆਪਣੇ ਵੋਟਰ ਕਾਰਡ WhatsApp ਕਰ ਦਿਓ।
ਹੂੰ
ਜਦੋਂ ਹੀ ਵੋਟਰ ਕਾਰਡ ਉਹਨਾਂ ਦਾ ਆਪਣੇ ਮਸ਼ੀਨ 'ਚ ਪਾਉਂਦੇ ਆ ਤਾਂ ਉਹ ਇਹ ਪਰਚੀ ਉਸ ਮੋਬਾਈਲ ਤੇ ਹੀ ਪਹੁੰਚ ਜਾਂਦੀ ਹੈ। ਇੱਕ ਘਰ 'ਚ ਕਿੰਨੇ ਮੈਂਬਰ ਨੇ? ਪੰਜ ਦੀ ਵੋਟਾਂ ਬਣੀਆਂ, ਚਾਰ ਇੱਕ ਦੀ ਨਹੀਂ ਬਣੀ, ਉਹਨੂੰ ਕਹਿੰਦੇ ਵੋਟ ਬਣਾ ਲਾ। ਬੱਚਿਆਂ ਦੇ ਆਧਾਰ ਕਾਰਡ ਪੁੱਛਦੇ ਆ।
ਛੇ ਮਹੀਨੇ, ਸੱਤ ਮਹੀਨੇ, ਅੱਠ ਮਹੀਨੇ ਜੋ ਵੀ ਬਚਦੇ ਆ, ਕੰਟੀਨਿਊ ਰਹੂਗਾ।
ਜਿਹੜਾ ਵੀ ਸਾਡੀ ਸਰਕਾਰ ਵਾਅਦਾ ਕਰਦੀ ਆ, ਉਹ ਲਾਸਟ ਤੱਕ ਜਾਊਗਾ। ਉਮੀਦ ਆ, ਤੁਸੀਂ ਯਕੀਨ ਮੰਨਿਓ, ਇਹ ਸਾਰੇ ਵਾਅਦੇ ਦੋ ਹਜ਼ਾਰ ਸਤਾਈ ਤੋਂ ਜਿੰਨੀਆਂ ਵੀ ਹੈਗੇ ਨੇ ਸਾਡੇ ਗਰੰਟੀ ਦੋ ਹਜ਼ਾਰ ਸਤਾਈ ਤੋਂ ਬਾਅਦ ਵੀ ਲਾਗੂ ਰਹਿਣਗੇ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਕਹਿੰਦੇ ਹੈ ਕਿ ਦਸ ਲੱਖ ਰੁਪਏ ਦੀ ਇੰਸ਼ੋਰੈਂਸ ਦਾ ਹਰ ਪਰਿਵਾਰ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ। ਵਿਰੋਧੀ ਕਹਿੰਦੇ ਹੈ ਆਮ ਆਦਮੀ ਪਾਰਟੀਆਂ ਦੇ ਵਲੰਟੀਅਰਾਂ ਦੀ ਕੀ ਲੋੜ ਹੈ, ਕਿਸੇ ਵੀ ਸੀਐਸ ਸੈਂਟਰ ਜਾਓ, ਆਪਣਾ ਕਾਰਡ ਬਣਾਓ, ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦਾ ਕੀ ਕੰਮ ਹੈ? ਪਰ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰਸ ਨੇ ਜਾਂ ਪਾਰਟੀ ਦੇ ਕਾਰਜਕਰਤਾ ਨੇ, ਉਹ ਸਮਝਾ ਰਹੇ ਨੇ ਕਿ ਆਖਿਰ ਸੀਐਸ ਸੈਂਟਰ ਦੇ ਵਿੱਚ ਜਿਹੜੇ ਲੋਕ ਕਾਰਡ ਬਣਾਉਣ ਜਾਂਦੇ ਆ, ਉਹਦੇ ਵਿੱਚ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ। ਮੇਰੇ ਨਾਲ ਵਾਰਡ ਨੰਬਰ ਅਠਾਈ ਤੋਂ ਕਾਉਂਸਲਰ ਜੁੜ ਰਹੇ ਨੇ, ਕਾਉਂਸਲਰ ਅਮਰਜੀਤ ਸਿੰਘ ਜੀ। ਗੱਲਬਾਤ ਕਰ ਲੈਂਦੇ ਆ। ਅਗਰ ਆਪਣੇ ਕੋਈ ਕਾਮਨ ਸਰਵਿਸ ਸੈਂਟਰ 'ਚ ਜਾਂਦਾ ਹੈ, ਉੱਥੇ ਜਾ ਕੇ ਕਾਰਡ ਬਣਾ ਲੈਂਦਾ ਹੈ, ਤਾਂ ਉਹ ਫਾਇ- ਫਾਇਦਾ ਹੀ ਹੈ ਉਹਦਾ, ਲਾਹਾ ਹੀ ਆ ਉਹਨੂੰ। ਤਾਂ ਤੁਸੀਂ ਤੁਹਾਨੂੰ ਕੋਈ ਪਰੇਸ਼ਾਨੀ, ਦਿੱਕਤ ਹੈ ਜਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੀ ਕੀ ਲੋੜ ਹੈ?
ਬਹੁਤ ਬਹੁਤ ਸਭ ਤੋਂ ਪਹਿਲਾਂ ਧੰਨਵਾਦ ਬਹੁਤ ਬਹੁਤ Ludhiana Live ਵਾਲਿਆਂ ਦਾ, ਜਿਹੜਾ ਤੁਸੀਂ ਸਾਡੇ ਕੋਲ ਆਏ ਹੋ। ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਕੋਈ ਇਸ਼ੂ ਨਹੀਂ ਹੈਗਾ। ਜਿਹੜਾ ਬੰਦਾ ਜਿੱਥੇ ਮਰਜ਼ੀ ਜਾ ਕੇ ਕਾਰਡ ਬਣਾ ਸਕਦਾ, ਇਹ 'ਚ ਕੋਈ ਇਸ਼ੂ ਨਹੀਂ ਹੈਗਾ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਹਾਂ, ਜਿਹੜੇ ਆਮ ਆਦਮੀ ਵਲੰਟੀਅਰ ਦੀ ਕੀ ਲੋੜ ਆ, ਉਹ ਮੈਂ ਤੁਹਾਨੂੰ ਥੋੜਾ ਦੱਸ ਦੂੰਗਾ, ਕਿਉਂਕਿ ਬੇਸਿਕ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਘਰੋਂ ਘਰੀ ਵੋਟ ਮੰਗਣ ਗਈ ਸੀ ਤੇ ਸਾਡੀ ਮੁੱਖ ਮੰਤਰੀ ਸਾਹਿਬ ਦੀ, ਸਾਡੀ ਹਲਕੇ ਦੇ ਐਮਐਲਏ ਭੋਲਾ ਗਰੇਵਾਲ ਸਾਹਿਬ ਦੀ ਇਹ ਤਮੰਨਾ ਕਿ ਜਿੱਦਾਂ ਅਸੀਂ ਲੋਕਾਂ ਦੇ ਘਰੋਂ ਘਰੀ ਵੋਟ ਮੰਗਣ ਗਏ ਸੀ, ਆਪਣੀ ਸਰਕਾਰ ਦੀ ਹਰ ਫੈਸਿਲਿਟੀ ਲੋਕਾਂ ਦੇ ਘਰੋਂ ਘਰੀ ਜਾ ਕੇ ਦੇਣੀ ਆ, ਉਹਨਾਂ ਨੂੰ ਆਪਣੇ ਦਫ਼ਤਰ ਬੁਲਾ ਕੇ ਉਹਨਾਂ ਨੂੰ ਟਾਈਮ ਵੇਸਟ ਨਹੀਂ ਕਰਨਾ।
ਅੱਛਾ, ਯਾਨੀ ਕਿ ਤੁਸੀਂ ਆਪਣੇ ਵੱਲੋਂ ਆਪਣਾ ਫਰਜ਼ ਨਿਭਾ ਰਹੇ ਹੋ ਕਿ ਵੋਟ ਵੀ ਘਰੋਂ ਮੰਗਣ ਗਏ ਸੀ ਤੇ ਜਿਹੜੀਆਂ ਸਹੂਲਤਾਂ ਨੇ ਉਹ ਵੀ ਘਰੇ ਜਾ ਕੇ ਦੇਣੀਆਂ ਹੋਣ, ਤਾਂ ਜੋ ਲੋਕਾਂ ਦਾ ਸਮਾਂ ਖਰਾਬ ਨਾ ਹੋਵੇ ਔਰ ਲੋਕਾਂ ਨੂੰ ਪਤਾ ਚੱਲੇ ਕਿ ਵੋਟਾਂ ਲੈ ਕੇ ਭੁੱਲੇ ਨਹੀਂ ਹੈ, ਤੁਹਾਡੇ ਨਾਲ ਖੜੇ ਆ।
ਬਿਲਕੁਲ, ਦਲਜੀਤ ਸਾਡੇ ਹਲਕੇ ਦੇ ਐਮਐਲਏ ਸਾਹਿਬ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਦੇ ਆਦੇਸ਼ ਨੇ ਕਿ ਜਿੱਦਾਂ ਆਪਾਂ ਲੋਕਾਂ ਦੇ ਘਰੋਂ ਘਰੀ ਗਏ ਸੀ, ਲੋਕਾਂ ਦੇ ਕੰਮ ਵੀ ਘਰੋਂ ਘਰੀ ਜਾ ਕੇ ਕਰਨੇ ਆ। ਜੇ ਜਿਹੜੀ ਵੀ ਸਰਕਾਰ ਦੀਆਂ ਸੁਵਿਧਾਵਾਂ ਨੇ, ਜਿੱਥੇ ਵੀ ਸਾਡੀ ਲੋੜ ਹੋਈ, ਲੋਕਾਂ ਦੇ ਕੋਲ ਖੜੇ, ਉਹਨਾਂ ਦੇ ਘਰੇ ਜਾ ਕੇ ਕੰਮ ਕਰਾਂਗੇ। ਇਹ ਸਾਡੀ ਪਾਰਟੀ ਦੀ ਸੋਚ ਆ, ਸਾਡੇ ਐਮਐਲਏ ਸਾਹਿਬ ਦੀ ਸੋਚ ਹੈ।
ਅੱਛਾ, ਫਿਰ ਲੋਕਾਂ ਦੇ ਵਿੱਚ ਇਹ ਗੱਲ ਕਿਉਂ ਫੈਲਾਈ ਜਾ ਰਹੀ ਹੈ ਕਿ ਤੁਹਾਡੇ ਤੋਂ ਬਿਨਾਂ ਕਾਰਡ ਹੀ ਨਹੀਂ ਬਣਨੇ ਹੈਗੇ?
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਧੰਨਵਾਦ ਕਰਦੇ ਆ ਪਹਿਲਾਂ ਤਾਂ ਜਿਹੜੇ ਲੋਕ ਗੱਲਾਂ ਫੈਲਾ ਰਹੇ ਨੇ, ਤੇ ਉਹਨਾਂ ਨੂੰ ਵੀ ਅਹਿਸਾਨਮੰਦ ਹੋਣਾ ਚਾਹੀਦਾ ਹੈ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਬਦੌਲਤ ਲੋਕ ਪੰਜਾਬ ਦੇ ਲੋਕਾਂ ਨੂੰ ਦਸ ਲੱਖ ਦਾ ਕਾਰਡ ਮਿਲਣ ਲੱਗਿਆ। ਘੱਟੋ ਘੱਟ ਉਹ ਨਾਮ ਤਾਂ ਲੈ ਲੈਣਾ ਸਾਡੇ ਸੀਐਮ ਸਾਹਿਬ ਦਾ। ਹਾਂ, ਆਪਣੇ ਦਫ਼ਤਰ 'ਚ ਬਣਾ ਕੇ ਬਣਾ ਰਹੇ ਨੇ ਹੈਲਥ ਕਾਰਡ, ਨਾਮ ਲੈਣ ਤੋਂ ਸ਼ਰਮਾਂਦੇ ਨੇ। ਅਸੀਂ ਧੰਨਵਾਦ ਕਰਦੇ ਉਹਨਾਂ ਦਾ। ਘੱਟੋ ਘੱਟ ਲੋਕ ਜਾਣੂ ਨੇ, ਲੋਕਾਂ ਨੂੰ ਪਤਾ ਲੱਗੂਗਾ ਸਾਡੀ ਜਿਹੜੀ ਇਹ ਦਸ ਲੱਖ ਦਾ ਬੀਮਾ ਆਮ ਆਦਮੀ ਪਾਰਟੀ ਕਰ ਰਹੀ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਪਰ ਇੱਕ ਬੇਨਤੀ ਕਰਦੇ ਹਾਂ ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ। ਅਸੀਂ ਸਾਡੀ ਡਿਊਟੀ ਕੀ ਹੈ, ਸਾਡੀ ਆਮ ਆਦਮੀ ਪਾਰਟੀ ਵਲੰਟੀਅਰ ਡਿਊਟੀ ਕੀ ਹੈ? ਅਸੀਂ ਜਿਹੜੇ ਵੀ ਲੋਕਾਂ ਦੇ ਘਰੋਂ ਘਰੀ ਜਾਂਦੇ ਆ, ਉਹਨਾਂ ਦੇ ਮੈਂਬਰ ਪੁੱਛਦੇ ਆ ਕਿੰਨੇ ਆ, ਉਹਨਾਂ ਦੀ ਦੁਵਿਧਾ ਪੁੱਛਦੇ ਆ। ਮੰਨ ਲਓ ਇੱਕ ਘਰ 'ਚ ਕਿੰਨੇ ਮੈਂਬਰ ਨੇ, ਪੰਜ ਦੀ ਵੋਟਾਂ ਬਣੀਆਂ, ਚਾਰ ਇੱਕ ਦੀ ਨਹੀਂ ਬਣੀ, ਉਹਨੂੰ ਕਹਿੰਦੇ ਵੋਟ ਬਣਾ ਲਾ। ਬੱਚਿਆਂ ਦੇ ਆਧਾਰ ਕਾਰਡ ਪੁੱਛਦੇ ਆ। ਜਿਹੜਾ ਕੰਮ ਸੀ ਸੈਂਟਰ ਨੂੰ ਪੰਦਰਾਂ ਵੀਹ ਮਿੰਟ ਲੱਗਦੇ ਨੇ ਸਮਝਣ ਨੂੰ, ਉਹਦੀ ਹੈਲਪ ਪਹਿਲਾਂ ਕਰ ਦਿੰਦੇ ਆ। ਬੰਦੇ ਨੂੰ ਪਰਚੀ ਕੱਟ ਕੇ ਦਿੰਦੇ ਆ, ਉੱਥੇ ਜਾ ਕੇ ਉਹਨੂੰ ਟਾਈਮ ਦਿੰਦੇ ਆ ਵੀ ਜਾਓ ਸੀ ਸੈਂਟਰ ਚੱਲ ਜਾਓ, ਇਸ ਟਾਈਮ ਤੇ ਚੱਲ ਜਾਓ, ਸਵਾ ਚਾਰ ਸਾਢੇ ਚਾਰ ਟਾਈਮ ਚੇਂਜ ਕਰ ਲੈਂਦੇ, ਉੱਥੇ ਰਸ਼ ਨਾ ਪਵੇ, ਉਸ ਬੰਦੇ ਦਾ ਟਾਈਮ ਵੀ ਬਚਦਾ ਤੇ ਸੀਐਸਸੀ ਸੈਂਟਰ ਵਾਲੇ ਤੇ ਵੀ ਲੋਡ ਨਹੀਂ ਪੈਂਦਾ, ਉਹ ਵੀ ਕੰਮ ਆਪਣਾ ਸਮੂਥ ਕਰਦਾ। ਇੰਨੇ ਸਾਡੀ ਲੋਕਾਂ ਦੀ ਸੇਵਾ ਲਈ ਹੈ, ਸਿਰਫ ਇਸ ਕਰਕੇ ਕਿ ਦਫ਼ਤਰਾਂ ਦੇ ਵਿੱਚ ਕਿਤੇ ਵੀ ਸਾਨੂੰ ਜਾਣ ਦੀ, ਸਾਡੇ ਪਬਲਿਕ ਨੂੰ ਦਫ਼ਤਰ ਜਾਣ ਦੀ ਲੋੜ ਨਾ ਪਵੇ ਤੇ ਉਹਨਾਂ ਦਾ ਟਾਈਮ ਵੇਸਟ ਨਾ ਹੋਵੇ।
ਅੱਛਾ, ਤੁਹਾਡੀ ਸੇਵਾ ਕਟਘਰੇ 'ਚ ਖੜੀ ਕਰ ਰਹੇ ਆ ਵਿਰੋਧੀ, ਵੀ ਇਹ ਕਹਿੰਦੇ ਆ ਵੀ ਸਾਡਾ ਹੀ ਚਰਚਾ ਹੋਵੇ, ਸਾਡਾ ਹੀ ਨਾਮ ਹੋਵੇ, ਇਸ ਕਰਕੇ ਕਹਿੰਦੇ ਵੀ ਕੋਈ ਦੂਆ ਕਾਰਡ ਹੀ ਨਾ ਬਣਾਵੇ, ਅਸੀਂ ਪਹੁੰਚੀਏ ਤਾਂ ਸਾਡੀ ਪਾਰਟੀ ਦਾ ਨਾਮ ਹੋ ਜਾਵੇ।
ਵੀਰ ਦੀ ਗੱਲ ਸੇਵਾ ਦੀ ਨਹੀਂ, ਵਿਰੋਧੀ ਪਾਰਟੀਆਂ ਦੇ ਤਾਂ ਉਹ ਤਾਂ ਪੈਰੋਂ ਜ਼ਮੀਨ ਖਿਸਕੀ ਹੋਈ ਹੈ ਜੀ। ਮੁੱਦਾ ਕੀ ਹੈ, ਉਹਨਾਂ ਨੂੰ ਆਦਤ ਨਹੀਂ ਹੈਗੀ ਲੋਕਾਂ ਦੀ ਸੇਵਾ ਕਰਨੀ, ਉਹਨਾਂ ਨੂੰ ਰਾਜ ਕਰਨ ਦੀ ਆਦਤ ਹੈ। ਉਹ ਸੋਚਦੇ ਨੇ ਲੋਕ ਸਾਡੇ ਕੋਲ ਆਉਣ, ਸਾਡੇ ਦਫ਼ਤਰ 'ਚ ਰਸ਼ ਪੈਣ। ਗੱਲ ਸਰ ਇੱਕ ਸਮਝੋ ਵੀਰ ਬਣ ਕੇ,
ਵਿਰੋਧੀਆਂ ਕੋਲੋਂ ਭੀੜ ਘਟ ਗਈ।
ਹਾਂ ਨਹੀਂ, ਭੀੜ ਨਹੀਂ ਘਟ ਗਈ। ਉਹਨਾਂ ਦਾ ਮੋਟਿਵ ਕੀ ਹੈ? ਉਹ ਵੀਡੀਓ ਪਾ ਕੇ ਸ਼ੋਅ ਕਰਨਾ ਚਾਹੁੰਦੇ ਨੇ ਕਿ ਸਾਡੇ ਦਫ਼ਤਰ 'ਚ ਲੋਕ ਰਸ਼ ਪਾਣ। ਮੁੱਦਾ ਸਮਝੋ, ਬੇਨਤੀ ਹੈ, ਜਦੋਂ ਉਹਨਾਂ ਦੇ ਦਫ਼ਤਰ ਵਿੱਚ ਰਸ਼ ਪੈ ਗਿਆ, ਲੋਕਾਂ ਦਾ ਟਾਈਮ ਵੇਸਟ ਹੋਊ। ਇੱਕ ਦਿਨ 'ਚ ਬੇਸਿਕਲੀ ਟਾਈਮ ਲੱਗਦਾ ਘਰੋਂ ਵੀਹ ਜਾਂ ਪੱਚੀ ਪਰਿਵਾਰ ਦਾ ਬੰਦਾ, ਉਹਨਾਂ ਨੇ ਆਪਣੇ ਦਫ਼ਤਰ ਇਕੱਠ ਕਰਨਾ। ਇਕੱਠ ਕਰਨ ਤੋਂ ਬਾਅਦ ਮੁੱਦਾ ਕੀ ਹੋਣਾ ਹੈ? ਲੋਕਾਂ ਨੇ ਜਲਦਬਾਜ਼ੀ ਕਰਨੀ ਹੈ ਤੇ ਉਹਨਾਂ ਦੇ ਉਹੀ ਕੁਝ ਬੰਦੇ ਹੋਣੇ ਆ, ਤੁਹਾਡਾ ਕਾਰਡ ਜਲਦੀ ਬਣਾ ਦੇਣੇ ਆ ਬਾਈਪਾਸ ਕਰਕੇ, ਸਾਨੂੰ ਆਹ ਦਿਓ, ਸਾਨੂੰ ਉਹ ਦਿਓ। ਕਰਪਸ਼ਨ ਦੀ ਉਹਨਾਂ ਦੀ ਨੀਤ ਹੈ ਤੇ ਉਹ ਆਮ ਆਦਮੀ ਪਾਰਟੀ ਵਲੰਟੀਅਰ ਘਰੋਂ ਘਰੀ ਜਾ ਰਿਹਾ ਨਾ, ਉਹਨਾਂ ਨੂੰ ਕਲੀਅਰ ਕਹਿ ਦਿੰਦੇ ਆ, ਜੇ ਤੁਸੀਂ ਕਰਪਸ਼ਨ ਕਰੋਗੇ ਤੁਹਾਨੂੰ ਛੱਡਾਂਗੇ ਨਹੀਂ, ਕਾਨੂੰਨੀ ਕਾਰਵਾਈ ਕਰਾਂਗੇ। ਉੱਦਾਂ ਦੀ ਸੇਵਾ ਕਰ ਰਹੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਤੁਸੀਂ ਸੋਚ ਲਈ ਬੈਠੇ ਹੋ ਵੀ ਆਪਣੇ ਦਫ਼ਤਰ ਇਕੱਠ ਕਰਾ ਕੇ ਲੋਕਾਂ ਦੇ ਨਾਲ ਅਸੀਂ ਕਰਪਸ਼ਨ ਕਰਾਂਗੇ, ਉਹ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ। ਸਾਡੀ ਸਿਰਫ ਇਹੀ ਬੇਨਤੀ ਹੈ, ਇਹ ਸਾਡਾ ਰੋਲ ਹੈ।
ਅੱਛਾ, ਕਿਤੇ ਨਾ ਕਿਤੇ ਡਰ ਹੈਗਾ ਕਿ ਕਿਉਂਕਿ ਜਿਹੜਾ ਕਰਪਸ਼ਨ ਕਰਦਾ ਉਹ ਚੋਰ ਮੋਰੀ ਲੱਭ ਲੈਂਦਾ ਵੀ ਇੱਥੇ ਕੋਈ ਚੋਰ ਮੋਰੀ ਹੈਗੀ ਹੈ, ਇਹਨੂੰ ਆਪਾਂ ਕੈਚ ਕਰ ਲਈਏ। ਲੱਗਦਾ ਹੈ ਕਿ ਇੱਕ ਤਾਂ ਆਇਡੈਂਟੀਫਾਈ ਹੋ ਜਾਣਗੇ ਵੀ ਵਾਕਈ ਇੱਥੇ ਵੋਟਰ ਕਾਰਡ ਪ੍ਰੋਪਰ ਬਣੇ ਹੈ, ਸਹੀ ਹੈ, ਔਰ ਇਹ ਲੋਕ ਐਲੀਜੀਬਲ ਹੈ ਇਹ ਸਕੀਮ ਲੈਣ ਦੇ, ਇਹ ਵੀ ਆਮ ਆਦਮੀ ਪਾਰਟੀ ਆਇਡੈਂਟੀਫਾਈ ਕਰ ਰਹੀ ਹੈ?
ਹਾਂ, ਹਰ ਘਰ ਘਰ ਜਾ ਰਹੇ ਹਾਂ। ਮੰਨ ਲਓ ਕਿਸੇ ਦਾ ਵੋਟਰ ਕਾਰਡ ਨਹੀਂ ਬਣਿਆ, ਉਹਦੇ ਵੋਟ ਬਣਾਉਣ 'ਚ ਹੈਲਪ ਵੀ ਕਰ ਰਹੇ ਆ। ਬੱਚਿਆਂ ਦਾ ਆਧਾਰ ਕਾਰਡ ਕੋਈ ਗਲਤ ਕਰੈਕਸ਼ਨ ਆ, ਕਰੈਕਸ਼ਨ 'ਚ ਵੀ ਹੈਲਪ ਕਰ ਰਹੇ ਆ।
ਅੱਛਾ
ਤੇ ਸਾਡੀ ਤਾਂ ਮੋਟਿਵ ਹੀ ਸੇਵਾ ਕਰਨ ਦਾ, ਜਿਹੜੇ ਲੋਕਾਂ ਦੇ ਲੋਕਾਂ ਨੂੰ ਰਾਜ ਕਰਨ ਦੀ ਨਹੀਂ, ਸੇਵਾ ਕਰਨ ਦੀ ਭਾਵਨਾ, ਮਦਦ ਕਰਾਂਗੇ ਲੋਕਾਂ ਦੀ। ਸਾਡੀ ਪਾਰਟੀ ਦੀ ਡਿਊਟੀ, ਸਾਡੇ ਵਲੰਟੀਅਰ ਅਸੀਂ ਲਾਈ ਹੋਈ ਹੈ ਵੀ ਆਪਾਂ ਲੋਕਾਂ ਦੇ ਨਾਲ ਜਾ ਕੇ ਉਹਨਾਂ ਦੀ ਹੈਲਪ ਕਰੀਏ, ਉਹਨਾਂ ਦਾ ਟਾਈਮ ਵੇਸਟ ਨਾ ਹੋਣ ਦਈਏ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਦੱਸੀਏ।
ਅੱਛਾ, ਪਰਚੀ ਦਾ ਥੋੜਾ ਜਿਹਾ ਸਿਸਟਮ ਤੁਹਾਨੂੰ ਦੱਸ ਦਿੰਨੇ ਹਾਂ, ਇਹ ਕਹਾਣੀ ਕੀ ਹੈ। ਅੱਜ ਸਾਰੀ ਪਰਚੀ ਦਾ ਰੋਲਾ ਪੈ ਰਿਹਾ ਕਿ ਇਹ ਪਰਚੀ ਆਖਰ ਕਿਉਂ ਕੱਟਦੇ ਆ, ਇਹ ਪਰਚੀ ਦੀ ਲੋੜ ਨਹੀਂ ਹੈ। ਹੁਣ ਇਹਨਾਂ ਦੀ ਸਫਾਈ ਜੋ ਆਈ ਹੈ, ਉਹਨਾਂ ਦਾ ਕਹਿਣਾ ਹੈ ਕਿ ਮੰਨ ਲਓ ਪਰਿਵਾਰ ਦੇ ਵਿੱਚ ਪੰਜ ਜਾਂ ਛੇ ਜੀ ਹੈ, ਕੰਮ ਕਰਨ ਵਾਲੇ ਲੋਕ ਹੈ, ਤਾਂ ਇਹ ਪਰਚੀ ਪਹਿਲਾਂ ਕੱਟ ਦਿੱਤੀ ਤਾਂ ਜੋ ਉਹਨਾਂ ਦਾ ਸਮਾਂ ਬਚ ਜਾਵੇ। ਫਿਰ ਉਹਨਾਂ ਨੂੰ ਇਹ ਟਾਈਮ ਦੇ ਦਿੱਤਾ ਜਾਂਦਾ ਹੈ ਕਿ ਤੁਸੀਂ ਇੰਨੇ ਵਜੇ ਆਹ ਵਾਲੇ ਸੈਂਟਰ ਤੇ ਚਲੇ ਜਾਓ, ਆਪਣੀ ਫੋਟੋ ਕਰਾਓ ਤੇ ਆਪਣਾ ਕਾਰਡ ਤਿਆਰ ਕਰਵਾ ਕੇ ਘਰੇ ਆ ਜਾਓ। ਕਹਿਣ ਦਾ ਮਤਲਬ ਕਿਸੇ ਸੈਂਟਰ 'ਚ ਲਾਈਨ ਲਾਉਣ ਦਾ ਕੋਈ ਫਾਇਦਾ ਨਹੀਂ ਹੈ। ਇੰਨੀ ਗੱਲ ਹੈ ਜੀ?
ਬਿਲਕੁਲ ਬਿਲਕੁਲ, ਲੋਕਾਂ ਦੀ ਆਪਾਂ ਟਾਈਮ ਬਚਾਉਣਾ ਤੇ ਲੋਕਾਂ ਨੂੰ ਫੈਸਿਲਿਟੀ ਦੇਣੀ ਹੈ, ਤੇ ਸਾਡੀ ਪਾਰਟੀ ਦਾ ਤਾਂ ਮੋਟਿਵ ਹੀ ਇਹੀ ਆ ਸਾਡੇ ਸੀਐਮ ਸਾਹਿਬ ਦਾ।
ਪਰਚੀ ਦਾ ਮਕਸਦ ਇੰਨਾ ਹੈ ਕਿ ਲੋਕਾਂ ਨੂੰ ਸਰਵਿਸ ਟਾਈਮ ਤੇ ਤੇ ਸਹੀ ਸਮੇਂ ਤੇ
ਬਿਲਕੁਲ ਟਾਈਮ ਤੇ ਮਿਲੇ, ਲੋਕਾਂ ਦਾ ਟਾਈਮ ਵੇਸਟ ਨਾ ਹੋਵੇ, ਤੇ ਸਾਡੀ ਤਾਂ ਡਿਊਟੀ ਬਣਦਾ ਕਿ ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਕੰਮ ਕਰਾਈਏ।
ਹੁਣ ਤੱਕ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਹੈ, ਲੋਕਾਂ ਤੱਕ ਸਹੀ ਢੰਗ ਨਾਲ ਪਹੁੰਚੇ?
ਨਹੀਂ, ਮੈਂ ਬਿਲਕੁਲ ਦੇਖੋ ਜੀ, ਚਾਰ ਚਾਰ ਸਾਲਾਂ ਤੋਂ ਹਰ ਘਰ 'ਚ ਬਿਜਲੀ ਫ੍ਰੀ ਜਾ ਰਹੀ ਹੈ, ਕਿੰਨਾ ਵੱਡਾ ਕੰਮ ਹੈ। ਸਤਾਰਾਂ ਦੇ ਅਠਾਰਾਂ ਦੇ ਕਰੀਬ ਟੋਲ ਪਲਾਜ਼ੇ ਬੰਦ ਕਰਤੇ ਲੋਕਾਂ ਦੇ ਵਿੱਚ, ਉਹ ਲੋਕਾਂ 'ਚ ਮੈਸੇਜ ਜਾ ਰਿਹਾ। ਅਠਵੰਜਾ ਹਜ਼ਾਰ ਦੇ ਉੱਪਰ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਬਿਨਾਂ ਸਿਫਾਰਿਸ਼ ਤੋਂ, ਤੇ ਨਹਿਰੀ ਪਾਣੀ ਹਰ ਟੇਲ ਤੱਕ ਪਹੁੰਚਿਆ, ਕਦੀ ਨਹੀਂ ਸੀ ਪਹੁੰਚਿਆ, ਠੀਕ ਹੈ ਜੀ।
ਹਾਂ,
ਤੇ ਬਿਜਲੀ ਕਿਸਾਨਾਂ ਨੇ ਜਿਹੜੇ ਸਿੰਚਾਈ ਕੀਤੀ ਹੈ, ਦਿਨੇ ਮੋਟਰਾਂ ਚਲਾ ਕੇ ਕੀਤੀ ਹੈ, ਰਾਤ ਨੂੰ ਉਹਨਾਂ ਨੂੰ ਜਾਣ ਦੀ ਲੋੜ ਨਹੀਂ ਪਈ। ਇੰਡਸਟਰੀ ਦੇ ਵਿੱਚ ਵੀ ਅੱਜ ਚਾਰ ਸਾਲ ਦੇ ਕਿਸੇ ਨੇ ਸੁਣਿਆ ਕਿ ਪਾਵਰ ਕੱਟ ਲੱਗਿਆ ਹੋਵੇ? ਠੀਕ ਹੈ ਜੀ। ਇਹ ਇਹੋ ਜਿਹੇ ਸਾਡੇ ਪਾਰਟੀ ਜਿਹੜੇ ਪ੍ਰਾਪਤੀਆਂ ਕਰ ਰਹੀਆਂ ਤੇ ਗਰੰਟੀਆਂ ਨੇ। ਸ਼ਹੀਦ ਪਰਿਵਾਰ ਨੂੰ ਇੱਕ ਕਰੋੜ ਰੁਪਏ ਗਰੰਟੀ ਕਿੰਨੇ ਦਿੱਤੀ ਹੈ ਜੀ? ਸ਼ਹੀਦ ਹੋਣ ਪਰਿਵਾਰ ਨੇ ਆਮ ਆਦਮੀ ਪਾਰਟੀ ਦਿੱਤੀ ਹੈ ਤੇ ਦੇ ਵੀ ਰਹੇ ਨੇ। ਜਦ ਕਿ ਜੇ ਕੋਈ ਪਰਿਵਾਰ ਸ਼ਹੀਦ ਦਾ ਮੈਂਬਰ ਸ਼ਹੀਦ ਹੁੰਦਾ, ਭੋਗ ਤੋਂ ਪਹਿਲਾਂ ਪਹਿਲਾਂ ਉਹਦੇ ਘਰੇ ਜਾ ਕੇ ਉਹਨਾਂ ਨੂੰ ਇੱਕ ਕਰੋੜ ਦਿੱਤਾ ਜਾਂਦਾ। ਫਿਰ ਸੜਕ ਸੜਕ ਸੁਰੱਖਿਆ ਫੋਰਸ ਦੇਖੋ ਕਿੰਨਾ ਵਧੀਆ ਸਰਕਾਰ ਦਾ, ਕਿਤੇ ਰੋਡ ਤੇ ਐਕਸੀਡੈਂਟ ਹੋ ਜਾਂਦਾ, ਉਹ ਸਾਰੀ ਜ਼ਿੰਮੇਵਾਰੀ ਸੜਕ ਸੁਰੱਖਿਆ ਫੋਰਸ ਦੀ ਚੱਕ ਕੇ ਉਹਨੂੰ ਇਲਾਜ ਕਰਾਉਣ ਤੱਕ ਦੀ ਹੁੰਦੀ ਹੈ।
ਹੂੰ
ਇਹ ਸਰਕਾਰ ਦੀਆਂ ਪ੍ਰਾਪਤੀਆਂ ਨੇ, ਹੋਰ ਵੀ ਹੋ ਰਹੀਆਂ ਨੇ ਹੌਲੀ ਹੌਲੀ।
ਸਹੀ ਢੰਗ ਨਾਲ ਪਹੁੰਚ ਨਹੀਂ ਰਹੀਆਂ ਪ੍ਰਾਪਤੀਆਂ। ਤੁਸੀਂ ਪ੍ਰਾਪਤੀਆਂ ਬਹੁਤ ਗਿਣਾਤੀਆਂ, ਲੋਕ ਆਖਰ ਕਿਉਂ ਕਿਤੇ ਨਾ ਕਿਤੇ ਲੱਗਦਾ ਕਿ ਇਹ ਸਹੀ ਢੰਗ ਨਾਲ ਨਹੀਂ ਪਹੁੰਚ ਪਾ ਰਹੀਆਂ? ਇਹਦੇ ਤੇ ਕੰਮ ਕਰੋਗੇ?
ਨਹੀਂ, ਬਿਲਕੁਲ ਜੇ ਸਾਡੀ ਬਿਲਕੁਲ ਕੋਸ਼ਿਸ਼ ਹੈ ਲੋਕਾਂ ਤੱਕ ਹਰ ਇੱਕ ਆਪਣੀ ਪ੍ਰਾਪਤੀ ਦੱਸਣ ਦੀ, ਤੇ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਯੂਥ ਦੇ ਵਲੰਟੀਅਰ ਨੇ, ਇਸੇ ਕਰਕੇ ਹੀ ਕੰਮ ਕਰ ਰਹੇ ਘਰੋਂ ਘਰ ਜਾ।
ਜੇ ਸਤਾਈ ਚ ਜਿੱਤ ਕੇ ਬਿਜਲੀ ਫ੍ਰੀ ਰਹੂਗੀ?
ਬਿਲਕੁਲ ਸਰ, ਜਿਹੜੀਆਂ ਜਿਹੜੀਆਂ ਗਰੰਟੀਆਂ ਨੇ ਉਹ ਪੂਰੀਆਂ ਰਹਿ। ਇਹਦਾ ਵਿਰੋਧੀ ਪਹਿਲਾਂ ਵੀ ਕਹਿੰਦੇ ਸੀ ਜੀ ਬਿਜਲੀ ਇਹਨਾਂ ਨੇ ਛੇ ਮਹੀਨੇ ਬਾਅਦ ਕਰ ਦੇਣੀ ਆ ਜੀ, ਸਾਲ ਬਾਅਦ ਬਿੱਲ ਲਾਣਗੇ। ਚਾਰ ਸਾਲ ਹੋ ਗਏ ਕੋਈ ਬਿੱਲ ਨਹੀਂ, ਇੱਕ ਸਾਲ ਹੋਰ ਵੀ ਕੋਈ ਬਿੱਲ ਨਹੀਂ, ਰਿਪੀਟ ਹੋਊਗੀ ਬਿਲਕੁਲ ਸਰਕਾਰ ਸੌ ਪਰਸੈਂਟ, ਤਾਂ ਤਾਂ ਵੀ ਬਿੱਲ ਮਾਫ ਹੀ ਰਹਿਣਗੇ।
ਅੱਛਾ, ਇੱਕ ਇੱਕ ਹਜ਼ਾਰ ਰੁਪਏ ਦੀ ਗੱਲ ਹੈ ਜਿਹੜੀ ਜਿਹਦੇ ਤੇ ਆਮ ਆਦਮੀ ਪਾਰਟੀ ਸਭ ਤੋਂ ਵੱਧ ਘਿਰਦੀ ਹੈ। ਤੁਸੀਂ ਤਾਂ ਕਾਉਂਸਲਰ ਹੋ, ਤੁਹਾਨੂੰ ਤਾਂ ਆ ਕੇ ਜਨਾਨੀਆਂ ਤੰਗ ਕਰਦੀਆਂ ਹੋਣੀਆਂ, ਮਹਿਲਾਵਾਂ ਤੰਗ ਕਰਦੀਆਂ ਹੋਣੀਆਂ ਵੀ ਕੱਢ ਹਜ਼ਾਰ ਰੁਪਈਆ ਮੇਰਾ ਕਾਉਂਸਲਰ।
ਨਹੀਂ ਨਹੀਂ ਬਿਲਕੁਲ ਸਾਡੀਆਂ ਮਾਵਾਂ ਭੈਣਾਂ ਨੇ ਜਿਹੜਾ ਗਰੰਟੀ ਹੈ, ਦੇਖੋ ਗਰੰਟੀਆਂ ਕੁਝ ਪੂਰੀਆਂ ਕੀਤੀਆਂ ਨੇ, ਕੁਝ ਗਰੰਟੀ ਤੋਂ ਇਲਾਵਾ ਵੀ ਕੰਮ ਕੀਤੇ ਨੇ। ਜਿਹੜੇ ਦੇਖੋ ਸੜਕ ਸੁਰੱਖਿਆ ਫੋਰਸ ਜਿਹੜਾ ਸੀਗਾ, ਉਹ ਵੀ ਬਿਨਾਂ ਗਰੰਟੀ ਸੀਗੀ, ਜਿਹੜਾ ਦਸ ਲੱਖ ਦਾ ਬੀਮਾ ਵੀ ਬਿਨਾਂ ਗਰੰਟੀ ਸੀ। ਹੁਣ ਜਿਹੜਾ ਗਿਆਰਾਂ ਸੌ ਰੁਪਏ ਜਨਾਨੀ ਦੇ ਖਾਤੇ 'ਚ ਨਾ, ਉਹ ਵੀ ਸਾਡੀ ਸਰਕਾਰ ਬਹੁਤ ਜਲਦੀ ਲੋਕ ਲੇਡੀ ਦੇ ਖਾਤੇ ਦੇ ਵਿੱਚ ਗਿਆਰਾਂ ਸੌ ਹਰ ਮਹੀਨੇ ਪਾਊਗੀ, ਕਿ ਉਹ ਪਾਉਣ ਤੋਂ ਬਾਅਦ ਹੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਜਾਵਾਂਗੇ ਆਪਾਂ।
ਅੱਛਾ, ਚਲੋ ਤੁਸੀਂ ਕਹਿੰਦੇ ਹੋ ਕਿਉਂਕਿ ਕਾਉਂਸਲਰ ਐਮਐਲਏ ਦੀ ਰੀੜ੍ਹ ਦੀ ਹੱਡੀ ਹੁੰਦਾ, ਵਿਧਾਇਕ ਨੇ ਤੁਹਾਡੇ ਸਿਰ ਤੇ ਤੁਰਨਾ, ਤੁਸੀਂ ਉਹਨੂੰ ਵੋਟ ਪਵਾ ਕੇ ਦੇਣੀ ਹੈ ਆਪਣੇ ਵਾਰਡ ਦੇ ਵਿੱਚੋਂ। ਵਾਰਡ ਦੇ ਲੋਕ ਬਿਜਲੀ ਲਈ, ਸੀਵਰੇਜ ਲਈ, ਵਾਟਰ ਸਪਲਾਈ ਲਈ, ਸੜਕਾਂ ਲਈ, ਸਟਰੀਟ ਲਾਈਟਾਂ ਲਈ ਤੁਹਾਨੂੰ ਫੋਨ ਮਾਰਦੇ ਆ।
ਬਿਲ- ਬਿਲਕੁਲ ਸਰ।
ਮਿੰਨੀ ਸਰਕਾਰ ਤੁਸੀਂ ਚਲਾਉਣੀ ਹੈ, ਇਦਾਂ ਹੀ ਹੈ।
ਬਿਲਕੁਲ।
ਤੁਹਾਡੇ ਵਾਰਡ ਦੇ ਵਿੱਚ ਕੀ ਕੀ ਸਮੱਸਿਆਵਾਂ?
ਨਹੀਂ ਦੇਖੋ, ਅਹ ਸਰ ਵਾਰਡ ਦੇ ਵਿੱਚ ਅਸੀਂ ਜਿਹੜੀਆਂ ਸੀਵਰੇਜ ਪਾਣੀ ਡੇ ਬਾਈ ਕਰ ਰਹੇ ਹਾਂ। ਦੇਖੋ, ਮੇਰੇ ਹੀਰਾ ਨਗਰ ਦੇ ਵਿੱਚ ਸੀਗਾ ਥੋੜੇ ਜਿਹਾ ਅਹ, ਨਵਾਂ ਟਿਊਬਵੈੱਲ ਲਵਾ ਰਹੇ ਹਾਂ। ਹਰਗੋਬਿੰਦਪੁਰਾ ਜੇ ਪਹਿਲੇ ਪੱਚੀ ਸਾਲ ਤੋਂ ਤੀਹ ਸਾਲ ਤੋਂ ਕਦੀ ਪ- ਪਾਣੀ ਦੇ ਨਵੀਂ ਪਾਈਪਾਂ ਨਹੀਂ ਪਏ ਸੀ, ਹਰਗੋਬਿੰਦਪੁਰ ਨਵੀਂ ਪਾਣੀ ਦੀ ਨਵੀਂ ਪਾਈਪ ਪਵਾ ਰਹੇ ਹਾਂ। ਤੇ ਨਿਊ ਮੋਤੀ ਨਗਰ 'ਚ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਨਵੀਂ ਪਾਣੀ ਦੇ ਪਾਈਪਾਂ ਪਵਾ ਦਈਏ। ਤੇ ਸੀਵਰੇਜ ਰੋੜਾ ਸੀਵਰੇਜ ਪਾ ਰਹੇ, ਪਾਰਕ ਰਿਪੇਅਰ ਕਰ ਰਹੇ ਹਾਂ, ਪਾਰਕ ਬਣਾ ਰਹੇ ਹਾਂ। ਇਹ ਤਾਂ ਦੇਖੋ ਸਰਕਾਰ ਦੇ ਕੰਮ ਨੇ, ਹੌਲੀ ਹੌਲੀ ਹੁੰਦੇ ਨੇ, ਕਰ ਰਹੇ ਹਾਂ। ਨਵੇਂ ਸੀਗੇ ਸਾਨੂੰ, ਮੈਨੂੰ ਕੌਂਸਲ ਬਣੇ ਸਾਲ ਹੋਇਆ, ਪਰ ਅਹ, ਲੋਕਾਂ ਨੂੰ ਅਹ, ਯਕੀਨ ਦਿਵਾਉਂਦੇ ਆ ਕਿ ਜਿਹੜੇ ਤੁਹਾਡੀਆਂ ਪ੍ਰੋਬਲਮ ਆਪਾਂ ਅਹ, ਤੁਹਾਡੇ ਨਾਲ ਮਿਲ ਕੇ ਨਾ ਸੋਲਵ ਕਰਾਂਗੇ।
ਅੱਛਾ, ਮਹਿਲਾਵਾਂ ਨੂੰ ਆ ਬਜਟ 'ਚ ਹਜ਼ਾਰ ਰੁਪਈਆ ਸ਼ੁਰੂ ਕਰ ਦੇਣਾ, ਇਹ ਮਾਨ ਸਾਹਿਬ ਦਾ ਵਾਅਦਾ ਹੈਗਾ। ਵਾਅਦਾ ਪੂਰਾ ਹੋ ਗਿਆ, ਛੇ ਮਹੀਨੇ, ਸੱਤ ਮਹੀਨੇ, ਅੱਠ ਮਹੀਨੇ ਜੋ ਵੀ ਬਚਦੇ ਆ, ਕੰਟੀਨਿਊ ਰਹੂਗਾ?
ਬਿਲ ਨਾ ਦੇਖੋ ਜੀ ਮਹਾਰਾਜ, ਫਿਰ ਉਹੀ ਗੱਲ ਆ ਗਈ। ਵਿਰੋਧੀ ਤਾਂ ਉਦੋਂ ਕਹਿੰਦੇ ਸੀ ਵੀ ਇਹਨਾਂ ਨੇ ਬਿਜਲੀ ਛੇ ਮਹੀਨੇ ਬਾਅਦ ਬਿੱਲ ਲਾ ਦੇਣੇ ਆ। ਜਿਹੜਾ ਵੀ ਸਾਡੀ ਸਰਕਾਰ ਵਾਅਦਾ ਕਰਦੀ ਆ, ਉਹ ਲਾਸਟ ਤੱਕ ਜਾਊਗਾ। ਉਮੀਦ ਆ, ਤੁਸੀਂ ਯਕੀਨ ਮੰਨਿਓ, ਇਹ ਸਾਰੇ ਵਾਅਦੇ ਦੋ ਹਜ਼ਾਰ ਸਤਾਈ ਤੋਂ ਜਿੰਨੀਆਂ ਵੀ ਹੈਗੇ ਨੇ ਸਾਡੇ ਗਰੰਟੀ ਦੋ ਹਜ਼ਾਰ ਸਤਾਈ ਤੋਂ ਬਾਅਦ ਵੀ ਲਾਗੂ ਰਹਿਣਗੇ।
ਅੱਛਾ, ਕਾਉਂਸਲਰ ਸਾਹਿਬ ਨੇ ਪ੍ਰਾਪਤੀਆਂ ਬੜੀਆਂ ਗਿਣਾ ਦਿੱਤੀਆਂ, ਲੋ- ਲੋਕਾਂ ਤੱਕ ਸਹੀ ਢੰਗ ਨਾਲ ਪਹੁੰਚੀਆਂ?
ਜ਼ਰੂਰ ਪਹੁੰਚ ਰਹੀਆਂ ਨੇ। ਚਲੋ ਜੇ ਕਿਤੇ ਕੋਈ ਕਮੀਆਂ ਰਹਿ ਵੀ ਗਈਆਂ ਨੇ ਤਾਂ ਅਸੀਂ ਉਹਨਾਂ ਨੂੰ ਪੂਰਾ ਕੋਸ਼ਿਸ਼ ਕਰਦੇ ਹਾਂ ਦੂਰ ਕਰੀਏ।
ਕੋਸ਼ਿਸ਼ ਕਮੀ ਕਿਹੜੀ ਕਿਹੜੀ?
ਕਮੀ ਕੁਛ ਤਾਂ ਜਿਹੜੇ ਵਿਰੋਧੀਆਂ ਵੱਲੋਂ ਜ਼ਿਆਦਾ ਅਫਵਾਹ ਫੈਲਾਈ ਜਾਂਦੀ ਹੈ, ਪ੍ਰੋਪੋਗੰਡਾ, ਠੀਕ ਹੈ ਜੀ।
ਪ੍ਰੋਪਗੈਂਡਾ।
ਉਹ ਪਹਿਲਾਂ ਕਹਿੰਦੇ ਸੀ ਸਰਕਾਰ ਜਿਹੜੀ ਸਾਨੂੰ ਕੰਮ ਨਹੀਂ ਕਰਨ ਦਿੰਦੀ, ਤੇ ਉਹੀ ਲੋਕ ਅੱਜ ਸਰਕਾਰ ਦੀਆਂ ਪਰਚੀਆਂ, ਹੈਲਥ ਬੀਮਾ ਕਾਰਡ ਕੱਢ ਕੇ ਕਹਿੰਦੇ ਨੇ ਕਿ ਵੀ ਧੰਨਵਾਦ ਆ ਜਿਹੜਾ ਦਸ ਲੱਖ ਦਾ ਬੀਮਾ ਸ਼ੁਰੂ ਹੋਇਆ, ਪਰ ਆ ਕੇ ਸਾਡੇ ਤੋਂ ਕਰਾਓ।
ਹੂੰ ਹੂੰ ਸਰਕਾਰ ਦੀ ਸਕੀਮ ਪਰ ਕਰਾਓ ਸਾਡੇ ਤੋਂ।
ਠੀਕ ਆ, ਪਰ ਕਰਾਓ ਸਾਡੇ ਤੋਂ। ਫਿਰ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਨਿੰਦਦੇ ਆ, ਇਦਾਂ ਨਹੀਂ ਚੰਗਾ ਲੱਗਦਾ।
ਹੂੰ ਹੂੰ
ਇਸ ਲਈ ਵਿਰੋਧੀਆਂ ਨੂੰ ਅਸੀਂ ਤਾਂ ਇਹੀ ਕਵਾਂਗੇ ਕਿ ਚਲੋ ਜਿਹੜੀ ਲੋਕਾਂ ਦੇ ਹਿੱਤ ਦੀ ਸਕੀਮ ਆਪਾਂ ਇਕੱਠੇ ਹੋ ਕੇ ਕਰੀਏ।
ਆਮ ਆਦਮੀ ਪਾਰਟੀ ਦੀ ਬਿਜਲੀ ਫ੍ਰੀ, ਨਹਿਰੀ ਪਾਣੀ, ਸੜਕਾਂ, ਵਿਕਾਸ, ਇਹ ਸਾਰੀਆਂ ਚੀਜ਼ਾਂ ਪੋਜ਼ਿਟਿਵ ਨੇ। ਪੋਜ਼ਿਟਿਵਿਟੀ ਪਹੁੰਚੀ ਲੋਕਾਂ ਤੱਕ?
ਦੇਖੋ, ਲੋਕਾਂ ਤੱਕ ਪੋਜ਼ਿਟਿਵਿਟੀ ਪਹੁੰਚ ਰਹੀ ਹੈ, ਤਾਂ ਹੀ ਅਸੀਂ ਬਾਈ ਇਲੈਕਸ਼ਨ ਹਰੇਕ ਜਿੱਤ ਰਹੇ ਹਾਂ।
ਹੂੰ
ਜੇ ਪੋਜ਼ਿਟਿਵਿਟੀ ਨਾ ਪਹੁੰਚਦੀ ਹੁੰਦੀ, ਸ਼ਾਇਦ ਸਾਨੂੰ ਲੋਕੀ ਬਾਈ ਇਲੈਕਸ਼ਨ 'ਚ ਹਰਾ ਦਿੰਦੇ।
ਤੇ ਹੁਣ ਲੋਕਾਂ ਦਾ ਮੂਡ ਪੜਿਆ ਤੁਸੀਂ, ਸਤਾਈ ਚ ਕੀ ਕਹਿੰਦਾ?
ਉਹ ਲੋਕਾਂ ਦਾ ਮੂਡ ਤਾਂ ਸਤਾਈ 'ਚ ਦੁਬਾਰਾ ਆਮ ਆਦਮੀ ਪਾਰਟੀ ਸਰਕਾਰ ਬਣਾਉਂਦਾ ਆ।
ਹੂੰ ਤੇ ਵਿਰੋਧੀ ਕਿਉਂ ਬਾਰ-ਬਾਰ ਪਿੱਛੇ ਪੈਂਦੇ ਆ?
ਬਾਕੀ ਦੇਖੋ, ਵਿਰੋਧੀ ਤਾਂ ਕਹਿੰਦੇ ਹੀ ਆ ਜੀ ਉਹਨਾਂ ਦਾ ਕੰਮ।
ਇਹ ਕੋਈ ਤਾਂ ਕਾਰਨ ਹੋਊਗਾ।
ਕਾਰਨ ਸਾਨੂੰ ਹੁਣ ਸਮਝ ਨਹੀਂ ਆਉਂਦੀ, ਤੁਸੀਂ ਵਿਰੋਧੀਆਂ ਨੂੰ ਪੁੱਛੋ। ਸਾਡੇ ਵੱਲੋਂ ਤਾਂ ਜੋ ਲੋਕਾਂ ਦੀ ਸਾਰਿਆਂ ਨਾਲ ਵ- ਅਸੀਂ ਜੋ ਬੈਸਟ ਦੇ ਸਕਦੇ।
ਅਸੀਂ ਤਾਂ ਪੁੱਛ ਲਿਆ, ਉਹ ਕਹਿੰਦੇ ਸੜਕਾਂ ਪੱਟ ਕੇ ਸਿੱਟ ਦਿੰਦੇ ਆ, ਬਣਾਉਣ ਕੋਈ ਆਉਂਦਾ ਨਹੀਂ।
ਨਹੀਂ, ਚਲੋ ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਜਿਹੜੀ ਸੜਕ ਪੱਟੀ ਜਾਂਦੀ ਹੈ ਉਹ ਬਣਦੀ ਵੀ ਹੈ।
ਕੂੜਾ ਚੱਕਿਆ ਜਾਂਦਾ।
ਕੂੜੇ ਦੀ ਸਮੱਸਿਆ ਹੈਗੀ ਹੈ, ਦੇਖੋ ਇਹਦੇ 'ਚ ਥੋੜਾ ਜਿਹਾ ਲੋਕਾਂ ਨੂੰ ਵੀ ਜਾਗਰੂਕ ਹੋਣਾ ਪੈਣਾ।
ਸਹੀ ਹੈ, ਸਹਿਮਤ।
ਸਹਿਮਤ ਹਾਂ, ਠੀਕ ਹੈ ਨਾ? ਜਿੰਨਾ ਚਿਰ ਲੋਕ ਨਹੀਂ ਜਾਗਰੂਕ ਹੋਣਗੇ, ਕੁਝ ਨਹੀਂ ਹੋ ਸਕਦਾ।
ਅੱਛਾ, ਵਿਰੋਧੀ ਕਹਿੰਦੇ ਆ ਕਿ ਸ- ਸਕੀਮ ਚੰਗੀ ਹੈ, ਵਧੀਆ, ਪੰਜਾਬ ਦੇ ਲੋਕਾਂ ਦਾ ਦਸ ਲੱਖ ਦਾ ਇਲਾਜ ਹੋਊਗਾ। ਕੌਂਸਲਰ ਸਾਹਿਬ ਕਹਿੰਦੇ ਪਰ ਇਹ ਕਟਾਊ ਸਾਡੇ ਤੋਂ ਆ ਗਏ।
ਬਿਲਕੁਲ, ਪਹਿਲਾਂ ਤਾਂ Ludhiana Live ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਕੋਲ ਆਏ, ਤੇ ਬਾਕੀ ਮੈਂ ਧੰਨਵਾਦ ਭਗਵੰਤ ਮਾਨ ਜੀ ਦਾ ਤੇ ਭੋਲਾ ਗਰੇਵਾਲ ਜੀ ਦਾ ਵੀ ਕਰਦਾ ਕਿ ਜਿਹੜਾ ਉਹਨਾਂ ਨੇ ਵਿਰੋਧੀ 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 ਸਾਡੀ ਜਿਹੜੀ ਸਕੀਮ ਬਾਰੇ ਲੋਕਾਂ ਨੂੰ ਦੱਸ ਰਹੇ ਕਿ ਜਾ ਕੇ ਸਾਡੇ ਕੋਲ ਆਓ, ਕਾਰਡ ਬਣਵਾਓ। ਤੁਸੀਂ ਇਸ ਤੋਂ ਲਾ ਲਓ ਕਿ ਆਮ ਆਦਮੀ ਪਾਰਟੀ ਕਿੰਨਾ ਚੰਗਾ ਕੰਮ ਕਰ ਰਹੀ ਹੈ।
ਇਹ ਲੋਕਾਂ ਤੱਕ ਪਹੁੰਚ ਰਿਹਾ।
ਵਿਰੋਧੀ ਬਿਲਕੁਲ ਜੀ ਪਹੁੰਚ ਰਹੇ। ਦੇਖੋ, ਹਰ ਚੀਜ਼ ਨੂੰ ਟਾਈਮ ਲੱਗੂਗਾ, ਥੋੜਾ ਜਿਹਾ ਟਾਈਮ ਤਾਂ ਲੱਗਦਾ ਹੀ ਹੈ ਹਰ ਚੀਜ਼ ਦਾ।
ਹੂੰ
ਉਹ ਵਿਰੋਧੀ ਬੁਖਲਾਏ ਹੋਏ ਆ।
ਹੂੰ
ਵਿਰੋਧੀ ਕੌਂਸਲਰ ਕਾਂਗਰਸ ਦੇ ਸਾਡੀ ਸਕੀਮ ਬਾਰੇ ਦੱਸ ਰਹੇ, ਇਸ ਤੋਂ ਦੱਸੋ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ?
ਹੂੰ ਹੂੰ ਅੱਛਾ, ਬਿਲਕੁਲ।
ਦੱਸੋ ਮੈਨੂੰ ਆਪ ਸਿਆਣੇ।
ਅੱਛਾ, ਇਹ ਜਿਹੜੀ ਬਾਰ-ਬਾਰ ਗੱਲ ਕਰਦੇ ਆ ਕਿ ਪਰਚੀ ਦੀ ਲੋੜ ਨਹੀਂ ਹੈ, ਤੇ ਇਹ ਪਰਚੀ ਦਾ ਆਪਾਂ ਰੋਲਾ ਰੱਖਿਆ ਕਾਹਦੇ ਲਈ ਹੈ?
ਪਰਚੀ ਜੀ ਇਦਾਂ ਕਿ ਲੋਕ ਖੱਜਲ ਖੁਆਰ ਨਾ ਹੋਣ, ਲੋਕ ਖੱਜਲ ਖੁਆਰ ਨਾ ਹੋਣ। ਜਿਹਦਾ ਕਿਸੇ ਦਾ ਮੋਬਾਈਲ ਲਿੰਕ ਨਹੀਂ ਹੋਇਆ, ਕਿਸੇ ਦਾ ਕੋਈ ਵੋਟਰ ਆਈਡੀ ਕਾਰਡ ਨਹੀਂ ਹੈ, ਉਹ ਕਿੱਥੇ ਭੱਜੂਗਾ ਇੱਧਰ ਉੱਧਰ? ਉਹਦੇ 'ਚ ਚੱਕਰ ਕੀ ਹੈ, ਜਾਲੀ ਸੀਐਸਸੀ ਸੈਂਟਰ ਵਾਲੇ ਉਹ ਪੈਸੇ ਲੈਣਗੇ। ਅਸੀਂ ਉਹੀ ਚਾਹੁੰਦੇ ਹਾਂ ਕਿ ਉਹਨਾਂ ਨੂੰ ਪਰਚੀ ਦੇ ਕੇ ਸੀਐਸਸੀ ਸੈਂਟਰ ਜਿਹੜਾ ਗਵਰਨਮੈਂਟ ਦੱਸ ਰਹੀ ਹੈ ਉਹਦੇ ਕੋਲ ਜਾਓ। ਜੇ ਕੋਈ ਨਜਾਇਜ਼ ਤੁਹਾਡੇ ਤੋਂ ਪੈਸੇ ਮੰਗਦਾ ਦੱਸੋ, ਤੇ ਸੀਐਸਸੀ ਸੈਂਟਰ ਅਸੀਂ ਜਲਦੀ ਹੀ ਅਸੀਂ ਸੀਐਸਸੀ ਸੈਂਟਰ ਤੇ ਕਾਰਵਾਈ ਵੀ ਕਰਵਾ ਰਹੇ ਹਾਂ ਜਿਹੜੇ ਨਜਾਇਜ਼ ਜਿਹੜੇ ਬਿਲਕੁਲ ਬਿਲਕੁਲ ਨਹੀਂ ਹੋਣ ਦੇਣੀ ਜੀ।
ਕਰਪਸ਼ਨ ਨਹੀਂ ਹੋਣ ਦੇਣੀ, ਮਕਸਦ ਇਹ ਹੈ।
ਜਿਹੜਾ ਵੀ ਕੋਈ ਨਜਾਇਜ਼ ਪੈਸੇ ਮੰਗਦਾ, ਤੁਸੀਂ ਸਾਡੇ ਨੰਬਰ ਤੇ, ਅਮਰਜੀਤ ਜੀ ਨੰਬਰ ਤੇ, ਪਿੰਕਾ ਜੀ ਦੇ ਨੰਬਰ ਤੇ ਫੋਨ ਕਰੋ, ਉਹਦਾ ਸੀਐਸਸੀ ਸੈਂਟਰ ਅਸੀਂ ਕੈਂਸਲ ਕਰਾਵਾਂਗੇ ਜੀ।
ਅੱਛਾ ਅਮਰਜੀਤ ਜੀ, ਕਾਰਡ ਸਭ ਦੇ ਬਣਨਗੇ, ਵਾਅਦਾ ਹੈ?
ਬਿਲਕੁਲ ਸਰ, ਸਾਰਿਆਂ ਦੇ ਕਾਰਡ ਸੌ ਪਰਸੈਂਟ ਬਣਨਗੇ। ਇੱਕ ਹੋਰ ਬੇਨਤੀ ਕਰਦਾ, ਪਰਚੀ ਦੀ ਪ੍ਰੋਬਲਮ ਨਹੀਂ ਹੈਗੀ, ਪਰਚੀ ਉੱਪਰ ਲੱਗੀ ਆ ਸੀਐਮ ਸਾਹਿਬ ਦੀ ਜਿਹੜੀ ਫੋਟੋ ਹੈ ਨਾ, ਇਹ ਤੋਂ ਚੀਕਾਂ ਪੈਂਦੀਆਂ।
ਉਹਦੇ ਤੋਂ ਉਹਦੇ ਤੋਂ ਪ੍ਰੋਬਲਮ, ਉਹਨਾਂ ਕੋਲੇ ਕੋਈ ਮੁੱਦਾ ਨਹੀਂ ਹੈ ਜੀ।
ਪ੍ਰੋਬਲਮ ਤਾਂ ਇਸ ਚੀਜ਼ ਤੋਂ ਹੈ, ਉਹਦਾ ਪਰਚੀ ਦਾ ਨਹੀਂ ਹੈਗਾ ਮੁੱਦਾ, ਤਾਂ ਸੀਐਮ ਦੀ ਫੋਟੋ ਤੋਂ ਘਬਰਾਉਂਦੇ ਨੇ ਵਿਰੋਧੀ, ਬਸ ਮੁੱਦਾ ਇਹ ਹੈ। ਸੌ ਪਰਸੈਂਟ ਹਰ ਘਰ ਘਰ ਜਾ ਕੇ ਕਾਰਡ ਬਣਾਏ ਜਾਣਗੇ।
ਕਹਿੰਦੇ ਐ ਕਿ ਆ ਫੋਟੋ ਤੋਂ ਕਿਤੇ ਨਾ ਕਿਤੇ ਸੇਕ ਲੱਗਦਾ ਹੈ ਵਿਰੋਧੀਆਂ ਨੂੰ, ਆ ਫੋਟੋ ਤੰਗ ਕਰਦੀ ਹੈ। ਇਹ ਭਗਵੰਤ ਮਾਨ ਸਾਹਿਬ ਦੀ ਫੋਟੋ ਹੈ ਮੇਰੇ ਹੱਥ ਦੇ ਵਿੱਚ। ਇਹ ਪਰਚੀ ਦਾ ਮਕਸਦ ਜੋ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੱਸ ਰਹੇ ਹੈ ਕਿ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣਾ, ਦੂਜਾ ਕਰਪਸ਼ਨ ਤੋਂ ਬਚਾਉਣਾ। ਹੁਣ ਲੋਕ ਡਿਸਾਈਡ ਕਰਨ ਕਿ ਆਪ ਸੀਐਸਸੀ ਸੈਂਟਰ ਜਾ ਕੇ ਉਹ ਆਪਣੇ ਜਿਹੜਾ ਹੈਲਥ ਕਾਰਡ ਬਣਾਉਣਾ ਚਾਹੁੰਦੇ ਆ ਜਾਂ ਘਰੇ ਬੈਠੇ ਵਲੰਟੀਅਰ ਉਹਨਾਂ ਕੋਲ ਆਏਗਾ। ਕਿਸੇ ਦੇ ਕਾਰਡ ਦੇ ਵਿੱਚ ਮੰਨ ਲਓ ਕੋਈ ਦਿੱਕਤ ਹੈਗੀ ਹੈ, ਵੋਟਰ ਕਾਰਡ ਕੋਈ ਕਰੈਕਟ ਕਰਨ ਵਾਲਾ, ਕੋਈ ਆਧਾਰ ਕਾਰਡ ਲਿੰਕ ਨਹੀਂ ਹੈ, ਤਾਂ ਉਹ ਘਰੇ ਬੈਠੇ ਜੋ ਹੈ ਸਾਰਾ ਸਿਸਟਮ ਹੋ ਜਾਏਗਾ। ਸਰਕਾਰ ਨੇ ਇੱਕ ਵਾਅਦਾ ਕੀਤਾ ਸੀਗਾ, ਸਰਕਾਰੀ ਸੇਵਾਵਾਂ ਘਰ ਤੱਕ, ਦਰਵਾਜ਼ੇ ਤੱਕ। ਉਹੀ ਇਹ ਕਹਿੰਦੇ ਆ ਕਿ ਅਸੀਂ ਆਪਣਾ ਮੰਤਵ ਪੂਰਾ ਕਰਦੇ ਹੋਏ ਨਜ਼ਰ ਆ ਰਹੇ ਹਾਂ। ਹੁਣ ਵਿਰੋਧੀਆਂ ਨੇ ਜੋ ਮੁੱਦਾ ਚੱਕਿਆ, ਵਿਰੋਧੀਆਂ ਨੂੰ ਮੁੱਦਾ ਚੱਕਣ ਲਈ ਬਹਾਨਾ ਚਾਹੀਦਾ, ਚੱਕਿਆ ਗਿਆ। ਔਰ ਇਹਨਾਂ ਨੇ ਜਵਾਬ ਦਿੱਤਾ ਹੈ, ਲੋਕੀ ਡਿਸਾਈਡ ਕਰਨ ਘਰੇ ਬੈਠੇ ਸੁਵਿਧਾ ਚਾਹੀਦੀ ਹੈ ਜਾਂ ਫਿਰ ਦੋ ਤਿੰਨ ਸੌ ਰੁਪਇਆ ਖਰਚ ਕੇ ਕਾਰਡ ਬਣਵਾਉਣਾ।
ਸਰ, ਇਹ ਉਹ ਪਰਚੀਆਂ ਨੇ ਜਿਹੜੇ ਸਾਡੇ ਨੋਨ ਵਾਲੇ ਪਰਸਨ ਸਾਨੂੰ ਫੋਨ ਕਰਦੇ ਨੇ, ਭਾਜੀ ਮੇਰੇ ਕੋਲ ਟਾਈਮ ਹੈ ਨਹੀਂ। ਮੈਂ ਅਸੀਂ ਉਹਨਾਂ ਨੂੰ ਕਹਿੰਦਾ ਤੁਸੀਂ ਆਪਣੇ ਵੋਟਰ ਕਾਰਡ WhatsApp ਕਰ ਦਿਓ।
ਹੂੰ
ਜਦੋਂ ਹੀ ਵੋਟਰ ਕਾਰਡ ਉਹਨਾਂ ਦਾ ਆਪਣੇ ਮਸ਼ੀਨ 'ਚ ਪਾਉਂਦੇ ਆ ਤਾਂ ਉਹ ਇਹ ਪਰਚੀ ਉਸ ਮੋਬਾਈਲ ਤੇ ਹੀ ਪਹੁੰਚ ਜਾਂਦੀ ਹੈ।
ਅੱਛਾ।
ਉਹ ਮੋਬਾਈਲ ਤੇ ਪਰਚੀ ਪਹੁੰਚ ਜਾਂਦੀ, ਉਹ ਸਿੱਧਾ ਸੀਐਸਸੀ ਸੈਂਟਰ ਜਾਂਦਾ, ਸੀਐਸਸੀ ਸੈਂਟਰ ਜਾ ਕੇ ਆਪਣਾ ਮੋਬਾਈਲ ਤੇ ਪਰਚੀ ਦਿਖਾ ਕੇ ਉਹ ਆਪਣੀ ਉਹ ਅ, ਅ, ਜਿਹੜਾ ਜਿਹੜਾ ਹੈਲਥ ਕਾਰਡ ਬਣਾ ਲੈਂਦਾ ਜੀ।
ਅੱਛਾ, ਮਤਲਬ ਤੁਹਾਡੇ ਜਾਣ ਦੀ ਵੀ ਲੋੜ ਨਹੀਂ ਹੈ, ਉਹਦੇ ਆਉਣ ਦੀ ਵੀ ਲੋੜ ਨਹੀਂ ਹੈ, ਦੋਨੋਂ ਹੀ ਟਾਈਮ ਬਚ ਗਏ।
ਨਾ, ਬਿਲਕੁਲ ਟਾਈਮ ਬਚਦੇ ਜੀ। ਸਾਨੂੰ WhatsApp ਕਰਦੇ ਨੇ ਸਰ, ਦੇਖੋ ਟੈਕਨੋਲੋਜੀ ਹੈ, ਮੇਰੇ ਜਿਹੜੇ ਮੈਨੂੰ ਨੌਨ ਚ ਨੇ ਮੈਨੂੰ WhatsApp ਕਰਦੇ ਨੇ ਆਪਣਾ ਵੋਟਰ ਕਾਰਡ, ਆਧਾਰ ਕਾਰਡ, ਉਹਨਾਂ ਨੂੰ ਪਰਚੀ WhatsApp ਕਰ ਦਈਦੀ ਹੈ ਤੇ ਉਹ ਆਪਣੇ ਸੀ ਸੈਂਟਰ ਜਾ ਕੇ ਬਣਾ ਲੈਂਦੇ।
ਹਾਂ, ਅੱਛਾ, ਕਿੰਨੀਆਂ ਕੁ ਤੁਹਾਡੇ ਕੋਲ?
ਸਰ, ਮੈਂ ਮੈਂ ਘੱਟੋ ਘੱਟ ਵੀ ਇਸ ਪੈਂਹਠ ਸੱਤਰ ਪਰਿਵਾਰ ਦੇ ਹੁਣ ਤੱਕ ਬਣਾ ਚੁੱਕਿਆ, ਜ਼ਿਆਦਾ ਜ਼ਿਆਦਾ ਬਣਾ ਚੁੱਕੇ ਹਾਂ ਅਹ ਜਿਹੜੇ ਜਿਹੜੇ ਹੈਲਥ ਕਾਰਡ।
ਹਾਂ, ਆ ਸਾਰੀਆਂ ਤੁਸੀਂ ਪਹਿਲੇ ਐਡਵਾਂਸ ਹੀ ਕੱਢ ਲਈਆਂ?
ਤੇ ਵਾਲੀ ਗੱਲ ਆਪਾਂ ਹਾਂ ਪੰਜ ਪੰਜ ਨਹੀਂ ਸਰ, ਐਡਵਾਂਸ ਨਹੀਂ, ਇਹ ਉਹੀ ਜਿਹੜੀ WhatsApp ਕਰ ਦਈਦੀਆਂ ਨੇ।
ਅੱਛਾ ਅੱਛਾ, ਇਹ WhatsApp ਵਾਲੀਆਂ ਨੇ, ਬਾਕੀ ਘਰ ਵਾਲੀਆਂ ਲੈਦਾ ਨੇ।
ਹਾਂ, ਬਾਕੀ ਘਰ ਵਾਲੀ ਉਹ ਘਰ ਵਾਲੀ ਵੱਖਰੀਆਂ ਨੇ ਸਰ।
Ludhiana ਲਾਈਵ ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana live.